ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਏ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਮੈਂ ਸਿੱਧੂ ਮੂਸੇਵਾਲਾ ਨਹੀਂ ਅਤੇ ਮੈਂ ਸਿੱਧੂ ਮੂਸੇਵਾਲੇ ਦਾ ਗੀਤ ਵੀ ਨਹੀਂ ਗਾਵਾਂਗਾ। ਬਿਲਕੁਲ ਦੋਸਤੋ, ਇਹ ਲਾਈਨਾਂ ਸੀ ਇੱਕ ਕਲਾਕਾਰ ਦੀਆਂ ਜਿਹੜਾ ਕਿ ਚੱਲਦੇ ਲਾਈਵ ਸਟੇਜ ਸ਼ੋਅ ਦੇ ਵਿੱਚ ਇਹ ਗੱਲਾਂ ਆਖ ਰਿਹਾ ਸੀ। ਇੰਨਾ ਸੁਣ ਕੇ ਸਿੱਧੂ ਮੂਸੇਵਾਲੇ ਦੇ ਜਿਹੜੇ ਚਾਹਣ ਵਾਲੇ ਨੇ ਨਾਰਾਜ਼ ਹੋ ਗਏ ਅਤੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਨਵਾਂ ਵਿਵਾਦ ਛਿੜ ਗਿਆ। ਪੂਰਾ ਮੁੱਦਾ ਹੈ ਕੀ, ਕੀ ਹੈ ਪੂਰਾ ਮਾਮਲਾ, ਜਾਣਦੇ ਹਾਂ ਇਸ ਵੀਡੀਓ ਵਿੱਚ। ਦੋਸਤੋ, ਪੰਜਾਬੀ ਕਲਾਕਾਰ ਮਨੀ ਲੌਂਗੀਆ ਇੱਕ ਸਟੇਜ ਸ਼ੋਅ ਕਰ ਰਹੇ ਸੀ ਅਤੇ ਇੱਥੇ ਉਹਨਾਂ ਕੋਲ ਡਿਮਾਂਡ ਆਈ ਕਿ ਸਿੱਧੂ ਮੂਸੇਵਾਲੇ ਦਾ ਕੋਈ ਗੀਤ ਗਾਓ ਅਤੇ ਅੱਗੋਂ ਮਨੀ ਲੌਂਗੀਆ ਨੇ ਕੀ ਜਵਾਬ ਦਿੱਤਾ, ਪਹਿਲਾਂ ਉਹ ਜਵਾਬ ਸੁਣਾ ਦਿੰਦੇ ਹਾਂ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਏ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਬਿਲਕੁਲ ਦੋਸਤੋ, ਇਹ ਗੱਲਾਂ ਆਖੀਆਂ ਮਨੀ ਲੌਂਗੀਆ ਨੇ ਕਿ ਮੈਂ ਸਿੱਧੂ ਮੂਸੇਵਾਲੇ ਦਾ ਗੀਤ ਨਹੀਂ ਗਾ ਸਕਦਾ, ਮੈਂ ਸਿਰਫ ਆਪਣੇ ਗੀਤ ਗਾਵਾਂਗਾ। ਵੈਸੇ ਇਹ ਗੱਲ ਵੀ ਇੱਥੇ ਦੱਸਣਯੋਗ ਆ ਕਿ ਇੱਥੇ ਉਹਨਾਂ ਨੇ ਇੱਕ ਦੋ ਕਲਾਕਾਰਾਂ ਦੇ ਹੋਰ ਵੀ ਗੀਤ ਗਾਏ। ਲੋਕਾਂ ਦਾ ਇਹੀ ਕਹਿਣਾ ਕਿ ਅਗਰ ਕਿਸੇ ਹੋਰ ਕਲਾਕਾਰ ਦਾ ਗੀਤ ਗਾਇਆ ਤਾਂ ਸਿੱਧੂ ਦਾ ਗੀਤ ਗਾਉਣ ਦੇ ਲੋਕਾਂ ਦਾ ਮਾਣ ਰੱਖ ਲੈਂਦੇ ਅਤੇ ਅਗਰ ਜਵਾਬ ਦੇਣਾ ਹੀ ਸੀ ਤਾਂ ਥੋੜ੍ਹਾ ਜਿਹਾ ਕਿਸੇ ਹੋਰ ਤਰੀਕੇ ਦੇ ਨਾਲ ਜਵਾਬ ਦਿੱਤਾ ਜਾ ਸਕਦਾ ਸੀ ਤਾਂ ਕਿ ਇਹ ਪੂਰੀ ਕੰਟਰੋਵਰਸੀ ਖੜੀ ਨਾ ਹੁੰਦੀ। ਪਰ ਦੋਸਤੋ, ਇੱਥੇ ਮਨੀ ਲੌਂਗੀਆ ਨੇ ਆਪਣਾ ਵੀ ਪੱਖ ਰੱਖਿਆ ਹੈ, ਉਹਨਾਂ ਨੇ ਆਪਣੀ ਗੱਲ ਵੀ ਲੋਕਾਂ ਸਾਹਮਣੇ ਰੱਖੀ ਹੈ। ਉਹਨਾਂ ਨੇ ਇੱਕ ਫੋਟੋ ਪੋਸਟ ਕੀਤੀ ਹੈ ਕੁਝ ਸਮਾਂ ਪਹਿਲਾਂ, ਜਿਹੜੀ ਕਿ ਬਾਪੂ ਜਾਣੀ ਕਿ ਬਾਪੂ ਬਲਕੌਰ ਸਿੰਘ ਹੋਰਾਂ ਨਾਲ ਹੈ, ਸਿੱਧੂ ਦੇ ਘਰ ਦੀ ਫੋਟੋ ਹੈ। ਇਸ ਦੇ ਵਿੱਚ ਕੀ ਲਿਖਿਆ ਹੈ ਮਨੀ ਲੌਂਗੀਆ ਨੇ, ਪੜ੍ਹ ਕੇ ਸੁਣਾ ਦਿੰਦੇ ਹਾਂ, ਉਹਨਾਂ ਦਾ ਜਵਾਬ ਆਇਆ ਹੈ। ਇੱਥੇ ਦੋਸਤੋ ਮਨੀ ਲੌਂਗੀਆ ਲਿਖਦੇ ਨੇ ਕਿ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਇਹ ਪੋਸਟ ਸਿਰਫ ਉਹਨਾਂ ਲੋਕਾਂ ਲਈ ਹੈ ਜੋ ਸਿਰਫ ਸਟੇਜ ਤੇ ਮੇਰੇ ਸਿੱਧੂ ਦਾ ਗਾਣਾ ਨਾ ਗਾਉਣ ਕਰਕੇ ਗਾਲਾਂ ਕੱਢ ਰਹੇ ਨੇ। ਮੈਂ ਕਦੇ ਅੱਜ ਤੱਕ ਸਿੱਧੂ ਦੇ ਘਰ ਗਏ ਦੀ ਫੋਟੋ ਨਹੀਂ ਪਾਈ ਕਿਉਂਕਿ ਮੈਂ ਦਿਖਾਵਿਆਂ ਤੋਂ ਬਹੁਤ ਦੂਰ ਹਾਂ, ਪਰ ਅੱਜ ਮੈਨੂੰ ਇਹ ਫੋਟੋ ਪਾਉਣੀ ਪਈ। ਸ਼ੁਭਦੀਪ ਸਿੱਧੂ ਆਲਵੇਜ ਸਾਡੇ ਸਾਰਿਆਂ ਦੇ ਦਿਲਾਂ 'ਚ ਵੱਸਦਾ ਤੇ ਵੱਸਦਾ ਰਹੂਗਾ। ਤੁਸੀਂ ਕਿਵੇਂ ਜੱਜ ਕਰ ਸਕਦੇ ਹੋ ਕਿ ਕਿਸੇ ਦੇ ਦਿਲ ਵਿੱਚ ਕਿਸੇ ਲਈ ਕਿੰਨਾ ਪਿਆਰ ਜਾਂ ਰਿਸਪੈਕਟ ਹੈ? ਜਾਂ ਤਾਂ ਗਾਲ ਮੇਰੇ ਮੂੰਹ ਤੇ ਕੱਢੋ ਆ ਕੇ, ਫੇਰ ਤਾਂ ਮੈਂ ਮੰਨਾਂ ਕਿ ਤੁਹਾਡੇ 'ਚ ਅਸਲ 'ਚ ਦਮ ਹੈ। ਮੈਂ ਕਦੇ ਕਿਸੇ ਕੰਟਰੋਵਰਸੀ 'ਚ ਨਹੀਂ ਪਿਆ ਤੇ ਨਾ ਮੈਨੂੰ ਲੋੜ ਹੈ। ਮੈਨੂੰ ਘੱਟ ਖਾਣਾ ਮਨਜ਼ੂਰ ਹੈ, ਪਰ ਮੈਂ ਕਦੇ ਐਵੇਂ ਦੇ ਕੰਮਾਂ 'ਚ ਨਹੀਂ ਪਿਆ। ਜਿੰਨਾ ਕੰਮ ਕੀਤਾ ਸਾਫ਼ ਸੁਥਰਾ ਕੀਤਾ। ਤੁਹਾਡੀਆਂ ਇਹਨਾਂ ਹਰਕਤਾਂ ਨੇ ਹੀ ਉਹਨਾਂ ਬੇਕਸੂਰ ਮਾਪਿਆਂ ਦਾ ਪੁੱਤ ਖੋਇਆ। ਸਿੱਧੂ ਵੀਰੇ ਨੂੰ ਆਲਵੇਜ਼ ਪਿਆਰ ਤੇ ਰਿਸਪੈਕਟ ਸੀ ਤੇ ਰਹੂਗਾ। ਮੈਂ ਅਕਸਰ ਆਪਣੀਆਂ ਸਟੇਜਾਂ ਤੇ ਇਹ ਕਹਿੰਦਾ ਰਹਿਣਾ ਕਿ ਚਾਹੇ ਕਿਸੇ ਹੋਰ ਦੇ ਗਾਣੇ ਸੁਣਿਓ ਜਾਂ ਨਾ ਸੁਣਿਓ, ਬਟ ਸਿੱਧੂ ਤੁਹਾਡੇ ਦਿਲਾਂ 'ਚੋਂ ਕਦੇ ਜਾਣਾ ਨਹੀਂ ਚਾਹੀਦਾ। ਤੇ ਰਹੀ ਗੱਲ ਕਿਸੇ ਦੇ ਗਾਣਿਆਂ ਦੀ। ਮੈਂ ਸਟੇਜ ਤੇ ਆਲਵੇਜ਼ ਆਪਣੇ ਲਿਖੇ ਗਾਏ ਗਾਣੇ ਹੀ ਗਾਉਣਾ। ਉਸ ਤੋਂ ਇਲਾਵਾ ਇੱਕ ਕੁਲਵਿੰਦਰ ਢਿੱਲੋਂ ਭਾਜੀ ਹੋਣਾ ਦਾ ਗਾਣਾ ਗਾਉਂਦਾ ਮੈਂ, ਇੱਕ ਪਿੰਡ ਪਹਿਰਾ ਲੱਗਦਾ ਐਂਡ ਇੱਕ ਕੇ ਐਸ ਮੱਖਣ ਭਾਜੀ ਹੋਣਾ ਦਾ ਗਾਣਾ, ਬਸ। ਇਸ ਤੋਂ ਇਲਾਵਾ ਮੈਂ ਸਟੇਜ ਤੇ ਕਿਸੇ ਦਾ ਕਦੇ ਕੋਈ ਹੋਰ ਗਾਣਾ ਨਹੀਂ ਗਾਉਂਦਾ। ਮੰਦਾ ਬੋਲਣ ਵਾਲਿਆਂ ਨੂੰ ਰੱਬ ਰਾਜੀ ਰੱਖੇ, ਧੰਨਵਾਦ। ਤਾਂ ਦੋਸਤੋ, ਮਨੀ ਲੌਂਗੀਆ ਦਾ ਇਹ ਰਿਪਲਾਈ ਹੈ। ਦੂਸਰੇ ਪਾਸੇ ਕਮੈਂਟਾਂ ਦੇ ਵਿੱਚ ਵੀ ਕਾਫੀ ਬੁਰਾ ਭਲਾ ਬੋਲਿਆ ਗਿਆ। ਇਸ ਪੋਸਟ ਦੇ ਨੀਚੇ ਵੀ ਆਪਾਂ ਜਦੋਂ ਜਾ ਕੇ ਦੇਖਦੇ ਹਾਂ, ਮਨੀ ਲੌਂਗੀਆ ਨੇ ਆਪਣਾ ਪੱਖ ਰੱਖਤਾ। ਦੂਜੇ ਪਾਸੇ ਇੱਕ ਵਾਰ ਫੇਰ ਦੱਸ ਦੇਣਾ ਕਿ ਲੋਕਾਂ ਦਾ ਇਹੀ ਕਹਿਣਾ ਕਿ ਅਗਰ ਮਨੀ ਲੌਂਗੀਆ ਨੇ ਸਿੱਧੂ ਦਾ ਗਾਣਾ ਨਹੀਂ ਗਾਉਣਾ ਸੀ ਤਾਂ ਕਿਸੇ ਹੋਰ ਤਰੀਕੇ ਨਾਲ, ਥੋੜਾ ਜਿਹਾ ਢੰਗ ਨਾਲ ਰਿਪਲਾਈ ਕਰ ਦਿੰਦਾ। ਬਾਕੀ ਗੱਲ ਤੁਹਾਡੇ ਤੇ ਹੈ, ਤੁਸੀਂ ਕੀ ਸੋਚਦੇ ਹੋ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ, ਰੱਬ ਰਾਖਾ।